ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ। ਦੇਂਦੈ ਤੋਟ ਨ ਆਵਈ, ਅਗਣਤ ਪਰੇ ਭੰਡਾਰ। ਨਕ ਨੱਥ ਖਸਮ ਹੱਥ, ਕਿਰਤ ਤੱਕੇ ਦੇ। ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਵਿਸਰੈ ਪ੍ਰਾਨ ਪਤ ਦਾਤਾ, ਸੋਈ ਗਨਹੁ ਅਭਾਗਾ। ਚਰਨ ਕਮਲ ਜਾ ਕਾ ਮਨ ਰਾਗਿਓ, ਅਮੈ ਸਰੋਵਰ ਭਾਗਾ। ਜਿਸ ਕੋ ਵਿਸਰੈ ਪ੍ਰਾਨ ਪਤ ਦਾਤਾ, ਸੋਈ ਗਨੋ ਅਭਾਗਾ। ਚਰਨ ਕਮਲ ਜਾ ਕਾ ਮਨ ਰਾਗਿਓ, ਅਮੈ ਸਰੋਵਰ ਭਾਗਾ।
ਤੇਰਾ ਜਨ ਰਾਮ ਨਾਮ ਰੰਗ ਜਾਗਾ। ਆਲਸ ਛੀਜ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਰਹਾਉ। ਜਹ ਜਹ ਪੇਖੋ ਤਹ ਨਾਰਾਇਣ, ਸਗਲ ਕਟਾ ਮਹਿ ਤਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਅਨੁਰਾਗਾ। ਜਹ ਜਹ ਪੇਖੋ ਤਹ ਨਾਰਾਇਣ, ਸਗਲ ਕਟਾ ਮਹਿ ਤਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਅੱਜ ਦਾ ਜੋ Hukamnama ਸਾਹਿਬ ਸਾਨੂੰ ਪ੍ਰਾਪਤ ਹੋਇਆ, ਉਹਦੇ ਵਿਚਾਰ ਦੇ ਨਾਲ ਜੁੜਨ ਦਾ ਆਪਾਂ ਸਾਰੇ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਛੇ ਸੌ ਬਿਆਸੀ ਅੰਗ ਦੇ ਉੱਤੇ ਸੁਭਾਏਮਾਨ ਧਨਾਸਰੀ ਮਹੱਲਾ ਪੰਜਵਾਂ, ਧਨਾਸਰੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦਾਂ ਦੇ ਸਰਤਾਜ, ਉਹਨਾਂ ਦੇ ਮੁਖਾਰ ਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ। ਅੱਜ ਕੀ ਕਹਿ ਰਹੇ ਆ ਗੁਰੂ ਅਰਜਨ ਸਾਹਿਬ ਮਹਾਰਾਜ? ਜਿਸ ਕੋ ਵਿਸਰੈ ਪ੍ਰਾਨ ਪਤ ਦਾਤਾ, ਸੋਈ ਗਨਹੁ ਅਭਾਗਾ। ਇੱਥੇ ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਿਸ ਇਨਸਾਨ ਨੂੰ ਉਹ ਪਰਮਾਤਮਾ ਭੁੱਲ ਜਾਂਦਾ ਹੈ, ਕਹਿੰਦੇ ਉਹ ਅਭਾਗਾ ਹੈ, ਉਹ ਮਾੜੇ ਕਰਮਾਂ ਵਾਲਾ ਹੈ। ਕਹਿੰਦੇ ਜਿਸ ਬੰਦੇ ਦੇ ਹਿਰਦੇ ਦੇ ਵਿੱਚ ਪਰਮਾਤਮਾ ਦੀ ਯਾਦ ਹੈ, ਜਿਸ ਬੰਦੇ ਦੇ ਹਿਰਦੇ ਦੇ ਵਿੱਚ ਉਸ ਪਰਮਾਤਮਾ ਨੂੰ ਯਾਦ ਰੱਖਿਆ ਜਾ ਰਿਹਾ, ਕਹਿੰਦੇ ਅਸਲ 'ਚ ਉਹ ਭਾਗਾਂ ਵਾਲਾ ਹੈ।
ਅਸੀਂ ਆਪਣੇ ਆਪ ਨੂੰ ਕਹੀ ਜਾਂਦੇ ਹਾਂ ਕਿ ਸਾਡੇ ਪੁੱਤ ਨੂੰ ਨੌਕਰੀ ਮਿਲ ਗਈ, ਅਸੀਂ ਵੱਡੇ ਭਾਗਾਂ ਵਾਲੇ ਹਾਂ। ਸਾਡਾ ਪੁੱਤ ਬਾਹਰ ਚਲਿਆ ਗਿਆ, ਅਸੀਂ ਤਾਂ ਭਾਗਾਂ ਵਾਲੇ ਹਾਂ। ਨਹੀਂ ਗੁਰਮੁਖੋ, ਇਹਨਾਂ ਚੀਜ਼ਾਂ ਨਾਲ ਭਾਗਾਂ ਵਾਲੇ ਨਹੀਂ ਬਣੀਦਾ। ਜੇ ਸਾਡੇ ਹਿਰਦੇ 'ਚ ਪਰਮਾਤਮਾ ਦੀ ਯਾਦ ਹੈ, ਉਹਨੂੰ ਅਸਲ ਦੇ ਵਿੱਚ ਭਾਗਾਂ ਵਾਲਾ ਕਿਹਾ ਜਾਂਦਾ ਹੈ। ਜਿਹਦੇ ਹਿਰਦੇ 'ਚੋਂ ਪਰਮਾਤਮਾ ਦੀ ਯਾਦ ਭੁੱਲ ਗਈ, ਜਿਸ ਕੋ ਵਿਸਰੈ ਪ੍ਰਾਣ ਪਤ ਦਾਤਾ। ਪ੍ਰਾਣ ਪਤ ਕਿਹਨੂੰ ਕਹਿੰਦੇ ਆ? ਜਿਹੜਾ ਸਾਨੂੰ ਰੋਜ਼ ਦੀ ਰੋਜ਼ਾ ਪ੍ਰਾਣ ਬਖਸ਼ ਰਿਹਾ, ਪ੍ਰਾਣ ਪਤ ਦਾਤਾ ਸੋਈ ਗਨੋ ਅਭਾਗਾ। ਕਹਿੰਦੇ ਉੱਤੇ ਅਭਾਗਾ ਬੰਦਾ ਹੈ। ਚਰਨ ਕਮਲ ਜਾ ਕਾ ਮਨ ਰਾਗਿਓ, ਅਮੈ ਸਰੋਵਰ ਭਾਗਾ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਿਸ ਬੰਦੇ ਦੇ ਅੰਦਰ ਪਿਆਰ ਜਾਗਿਆ, ਉਹਦਾ ਮਨ ਗੁਰੂ ਦੇ ਚਰਨਾਂ ਨਾਲ ਜੁੜ ਗਿਆ। ਕਹਿੰਦੇ ਜਦੋਂ ਉਹਦਾ ਮਨ ਗੁਰੂ ਦੇ ਚਰਨਾਂ ਨਾਲ ਜੁੜ ਗਿਆ, ਕਹਿੰਦੇ ਉਹ ਫਿਰ ਪਰਮਾਤਮਾ ਰੂਪੀ ਸਰੋਵਰ ਨੂੰ ਆਪਣੇ ਅੰਦਰੋਂ ਹੀ ਪ੍ਰਗਟ ਕਰ ਲੈਂਦਾ। ਚਰਨ ਕਮਲ ਜਾ ਕਾ ਮਨ ਰਾਗਿਓ, ਰੰਗਿਆ ਗਿਆ ਜਿਹਦਾ ਮਨ, ਅਮਿਓ ਅਮੇ ਸਰੋਵਰ ਪਾਗਾ। ਕਹਿੰਦੇ ਉਹਨੇ ਉਸ ਪਰਮਾਤਮਾ ਨੂੰ ਆਪਣੇ ਅੰਦਰੋਂ ਹੀ ਪ੍ਰਗਟ ਕਰ ਲਿਆ। ਤੇਰਾ ਜਨ ਰਾਮ ਨਾਮ ਰੰਗ ਜਾਗਾ। ਸੱਚੇ ਪਾਤਸ਼ਾਹ, ਹੁਣ ਮੈਂ ਤੇਰੇ ਰਾਮ ਦੇ ਵਿੱਚ, ਤੇਰੇ ਰੰਗ ਦੇ ਵਿੱਚ ਰੰਗਿਆ ਗਿਆ ਬਿਲਕੁਲ। ਉਹ ਰੰਗ ਨਹੀਂ ਹੈ ਜਿਹੜਾ ਥੋੜੇ ਸਮੇਂ ਦੇ ਵਿੱਚ ਉਤਰ ਜਾਂਦਾ ਸੀ। ਕਈ ਵਾਰੀ ਕੱਪੜਾ ਲਿਆਉਂਦੇ ਆ ਨਾ, ਉਹ ਡੱਬ ਪੈ ਜਾਂਦੇ ਆ ਕੱਪੜੇ ਦੇ ਵਿੱਚ, ਉਹ ਹੁੰਦਾ ਕੱਚਾ ਰੰਗ। ਤੇ ਜਿਹੜਾ ਪੱਕਾ ਰੰਗ ਹੁੰਦਾ ਉਹ ਚਾਹੇ ਕੱਪੜਾ ਫਟ ਜਾਂਦਾ ਪਰ ਉਹਦਾ ਰੰਗ ਨਹੀਂ ਉਤਰਿਆ ਕਰਦਾ। ਇਸੇ ਤਰ੍ਹਾਂ ਇੱਥੇ ਕਹਿੰਦੇ ਤੇਰਾ ਜਨ ਰਾਮ ਨਾਮ ਰੰਗ ਜਾਗਾ। ਹੁਣ ਤੇਰੇ ਜਨ ਨੂੰ, ਤੇਰੇ ਸੇਵਕ ਨੂੰ, ਤੇਰੇ ਪਿਆਰੇ ਨੂੰ ਪਰਮਾਤਮਾ ਦਾ ਰੰਗ ਲੱਗ ਗਿਆ। ਹੁਣ ਚਾਹੇ ਆਰੇ ਦੇ ਨਾਲ ਦੋ ਫਾੜ ਕਰ ਦਿਓ ਪਰ ਇਹ ਰੰਗ ਨਹੀਂ ਉਤਰਦਾ। ਆਲਸ ਛੀਜ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਜਿਹੜਾ ਆਲਸ ਸੀ ਸਾਡੇ ਅੰਦਰ ਉਹ ਸਾਰਾ ਖਤਮ ਹੋ ਗਿਆ। ਆਲਸ ਕੀ ਹੁੰਦਾ ਕਿ ਜਦੋਂ ਪਰਮਾਤਮਾ ਦਾ ਨਾਮ ਲੈਣ ਦਾ ਸਮਾਂ ਉਦੋਂ ਰਜਾਈ ਲੈ ਲੈਂਦੇ ਹਾਂ ਅਸੀਂ, ਤੇ ਜਦੋਂ ਮਾੜਾ ਕੰਮ ਹੈ ਉਦੋਂ ਭੱਜੇ ਜਾਂਦੇ ਹਾਂ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਆਲਸ ਸੀਜ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਕਹਿੰਦੇ ਹੁਣ ਆਲਸ ਛੱਡਤਾ, ਕਹਿੰਦੇ ਹੁਣ ਪਰਮਾਤਮਾ ਦੇ ਨਾਲ ਮਨ ਲੱਗ ਗਿਆ। ਪਰਮਾਤਮਾ ਦੀ ਗੱਲ, ਗੁਰੂ ਦੇ ਵਚਨ ਹੁਣ ਸੋਹਣੇ ਲੱਗਣ ਲੱਗੇ ਮੈਨੂੰ। ਪਹਿਲਾਂ ਪਰਮਾਤਮਾ ਦੇ ਨਾਲ ਚਿੱਤ ਨਹੀਂ ਜੁੜਿਆ ਸੀ, ਪਰਮਾਤਮਾ ਦੇ ਵਚਨ ਜਿਹੜੇ ਸੀ, ਗੁਰੂ ਦੇ ਵਚਨ ਜਿਹੜੇ ਸੀ, ਉਹ ਕੌੜੇ ਲੱਗਦੇ ਸੀ। ਜਿੰਨਾ ਚਿਰ ਸਾਡੇ 'ਚ ਆਲਸ ਹੈ ਓਨਾ ਚਿਰ ਗੁਰਬਾਣੀ ਵੀ ਸਾਨੂੰ ਚੰਗੀ ਨਹੀਂ ਲੱਗਦੀ। ਜਿੱਦੇ ਆਲਸ ਸਾਡੇ ਅੰਦਰੋਂ ਖਤਮ ਹੋ ਗਿਆ, ਉਹਦੇ ਪਰਮਾਤਮਾ ਦੇ ਵਚਨ, ਗੁਰੂ ਦੇ ਵਚਨ ਬਹੁਤ ਸੋਹਣੇ ਲੱਗਣ ਲੱਗ ਜਾਣਗੇ ਜੀ। ਰਹਾਉ, ਰਹਾਉ ਦਾ ਭਾਵ ਹੁੰਦਾ ਹੈ ਕਿ ਇਸ ਸ਼ਬਦ ਨੂੰ ਬੜੇ ਸੁਚੱਜੇ ਢੰਗ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਿਓ, ਕਿਤੇ ਇਹ ਨਾ ਹੋਵੇ ਕਿ ਬਸ ਪੜ੍ਹ ਪੜ੍ਹ ਕੇ ਅੱਗੇ ਲੰਘ ਜੀ। ਨਹੀਂ, ਕੱਲੇ ਕੱਲੇ ਸ਼ਬਦ ਨੂੰ ਚੰਗੀ ਤਰ੍ਹਾਂ ਵੇਖ ਕੇ, ਕੱਲੇ ਕੱਲੇ ਸ਼ਬਦ ਨੂੰ ਔਂਕੜ ਦਲੈਂਕੜ ਸਾਰਾ ਕੁਝ ਵੇਖ ਕੇ ਫਿਰ ਅੱਗੇ ਚੱਲਣਾ ਹੈ ਤੇ ਫਿਰ ਉਸ ਸ਼ਬਦ ਨੂੰ ਆਪਣੇ ਜੀਵਨ ਦੇ ਉੱਤੇ ਢਾਲਣ ਦੀ ਕੋਸ਼ਿਸ਼ ਕਰਨੀ ਹੈ। ਜਹ ਜਹ ਪੇਖੋ ਤਹ ਨਾਰਾਇਣ ਸਗਲ ਕਟਾ ਮੈਂ ਤਾਗਾ। ਕਹਿੰਦੇ ਹੁਣ ਮੈਂ ਜਿੱਧਰ ਵੇਖਦਾ ਉਧਰੇ ਮੈਨੂੰ ਨਾਰਾਇਣ ਨਜ਼ਰ ਆਉਂਦਾ। ਜਿਵੇਂ ਇੱਕ ਮਾਲਾ ਦੇ ਵਿੱਚ ਧਾਗਾ ਪਰੋਇਆ ਹੁੰਦਾ ਨਾ, ਧਾਗਾ, ਇੱਥੇ ਧਾਗੇ ਦਾ ਭਾਵ ਹੁੰਦਾ ਧਾਗਾ, ਕਿ ਜਿਵੇਂ ਮਾਲਾ ਦੇ ਵਿੱਚ ਧਾਗਾ ਪਰੋਇਆ ਹੁੰਦਾ, ਸਾਰੇ ਮਾਲਾ ਨੂੰ ਇੱਕ ਬਣਾ ਕੇ ਰੱਖਦਾ। ਇਸੇ ਤਰ੍ਹਾਂ ਹੀ ਕਹਿੰਦੇ ਸਾਰਿਆਂ ਦੇ ਵਿੱਚ ਮੈਨੂੰ ਪਰਮਾਤਮਾ ਨਜ਼ਰ ਆਉਂਦਾ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਕਹਿੰਦੇ ਸਾਰਿਆਂ ਥਾਵਾਂ ਤੇ ਗੋਬਿੰਦ ਹੈ ਜੀ। ਇਸ ਤਰ੍ਹਾਂ ਕਹਿੰਦੇ ਸੂਤ ਏਕ ਮਣ ਸਤ ਸਹੰਸ ਜੈਸੇ ਓਤ ਪੋਤ ਪ੍ਰਭ ਸੋਈ। ਸੂਤ ਦਾ ਭਾਵ ਹੁੰਦਾ ਧਾਗਾ, ਕਿ ਧਾਗਾ ਇੱਕ ਹੈ। ਸੂਤ ਏਕ ਮਣ ਸਤ ਸਹੰਸ ਜੈਸੇ, ਮਣ ਦਾ ਭਾਵ ਹੁੰਦਾ ਮਣਕੇ। ਕਹਿੰਦੇ ਜਿਵੇਂ ਹਜ਼ਾਰਾਂ ਕਰੋੜਾਂ ਮਣਕੇ ਇੱਕ ਧਾਗੇ ਦੇ ਵਿੱਚ ਪਰੋ ਕੇ ਇਕੱਠੇ ਕਰੇ ਜਾ ਸਕਦੇ ਐ, ਇਸੇ ਤਰ੍ਹਾਂ ਕਹਿੰਦੇ ਪਰਮਾਤਮਾ ਵੀ ਸਾਰਿਆਂ ਦੇ ਵਿੱਚ ਵਸ ਰਿਹਾ ਹੈ, ਚਾਹੇ ਉਹ ਕੋਈ ਛੋਟਾ ਹੈ, ਚਾਹੇ ਵੱਡਾ ਹੈ, ਚਾਹੇ ਗਰੀਬ ਹੈ, ਚਾਹੇ ਅਮੀਰ ਹੈ, ਕਹਿੰਦੇ ਉਹ ਸਾਰਿਆਂ ਦੇ ਵਿੱਚ ਵਸ ਰਿਹਾ ਹੈ। ਜਹ ਜਹ ਪੇਖੋ ਤਹ ਨਾਰਾਇਣ ਸਗਲ ਕਟਾ ਮੈਂ ਧਾਗਾ। ਕਹਿੰਦੇ ਸਾਰਿਆਂ 'ਚ ਵਸ ਰਿਹਾ ਉਹ। ਜੇ ਜਿਵੇਂ ਸੂਰਜ ਦੀਆਂ ਕਿਰਨਾਂ ਨੇ ਉਹ ਸਾਰਿਆਂ ਤੇ ਪੈਂਦੀਆਂ ਨੇ, ਕੋਈ ਰੋਕ ਨਹੀਂ ਸਕਦਾ। ਜੇ ਕੋਈ ਕਵੇ ਕਿ ਮੈਂ ਅਮੀਰ ਹਾਂ, ਆ ਗਰੀਬ ਦੇ ਘਰੇ ਕਿਉਂ ਪੈਂਦੀਆਂ ਨੇ ਕਿਰਨਾਂ, ਉਹ ਕਿਰਨਾਂ ਨੂੰ ਕੋਈ ਰੋਕ ਨਹੀਂ ਸਕਦਾ। ਉਹ ਅਮੀਰ ਦੇ ਘਰੇ ਵੀ ਪੈਣਗੀਆਂ ਤੇ ਗਰੀਬ ਦੇ ਘਰੇ ਵੀ ਪੈਣਗੀਆਂ। ਇਸੇ ਤਰ੍ਹਾਂ ਪਰਮਾਤਮਾ ਹਰ ਇੱਕ ਦੇ ਅੰਦਰ ਵਸਦਾ ਹੈ। ਘਟ ਘਟ ਮੈਂ ਹਰ ਜੋ ਵਸੈ, ਸੰਤਨ ਕਹਿਓ ਪੁਕਾਰ। ਪੁਕਾਰ ਪੁਕਾਰ ਕੇ ਕਿਹਾ ਜਾ ਰਿਹਾ ਕਿ ਪਰਮਾਤਮਾ ਤੇ ਸਾਰਿਆਂ ਥਾਵਾਂ ਤੇ ਵਸ ਰਿਹਾ। ਨਾਮ ਉਦਕ ਪੀਵਤ ਜਨ ਨਾਨਕ ਤਿਆਗੇ ਸਭ ਅਨੁਰਾਗਾ। ਜਦੋਂ ਨਾਮ ਉਦਕ ਪੀ ਲਿਆ, ਉਦਕ ਦਾ ਭਾਵ ਹੁੰਦਾ ਪਾਣੀ। ਜਦੋਂ ਨਾਮ ਰੂਪੀ ਇਹ ਜਲ ਪੀ ਲਿਆ ਨਾ ਅਸੀਂ ਨੇ, ਨਾਮ ਉਦਕ ਪੀਵਤ ਜਨ ਨਾਨਕ ਤਿਆਗੇ ਸਭ ਅਨੁਰਾਗਾ। ਜਿਹੜੇ ਸਾਡੇ ਅੰਦਰ ਮਾੜੇ ਵਿਚਾਰ ਚੱਲਦੇ ਐ, ਜਿਹੜੇ ਸਾਡੇ ਅੰਦਰ ਕਿਸੇ ਪ੍ਰਤੀ ਨਫ਼ਰਤ ਹੈ, ਕਿਸੇ ਪ੍ਰਤੀ ਵੈਰ ਹੈ, ਜਦੋਂ ਅਸੀਂ ਨੇ ਨਾਮ ਦਾ ਉਹ ਘੁੱਟ ਪੀ ਲਿਆ ਨਾ, ਫਿਰ ਸਾਰੇ ਉਹ ਉਸ ਪੱਲਿਓਂ ਤਿਆਗ ਹੋ ਜਾਣਾ ਕਿ ਕਿਸੇ ਪ੍ਰਤੀ ਨਫ਼ਰਤ ਨਹੀਂ ਰਹਿਣੀ, ਕਿਸੇ ਦੇ ਪ੍ਰਤੀ ਅੰਦਰ ਝਗੜਾ ਨਹੀਂ ਰਹਿਣਾ, ਕਿਸੇ ਦੇ ਪ੍ਰਤੀ ਈਰਖਾ ਨਹੀਂ ਰਹਿਣਾ, ਸਾਰਿਆਂ ਦੇ ਪ੍ਰਤੀ ਪਿਆਰ ਬਣ ਜਾਣਾ। ਕਦੋਂ? ਜਦੋਂ ਨਾਮ ਉਦਕ ਪੀਵਤ ਜਨ ਨਾਨਕ, ਜਦੋਂ ਉਹ ਅੰਮ੍ਰਿਤ ਦੀ ਘੁੱਟ ਭਰ ਲੇ, ਗੁਰਬਾਣੀ ਦੇ ਨਾਲ ਜੁੜ ਕੇ, ਫਿਰ ਸਾਰਿਆਂ ਦੇ ਨਾਲ ਪਿਆਰ ਪੈ ਜਾਣਾ ਤੇ ਮਾੜਿਆਂ ਕੰਮਾਂ ਤੋਂ ਖਹਿੜਾ ਛੁੱਟ ਜਾਣਾ। ਜਹ ਜਹ ਪੇਖੋ ਤਹ ਨਾਰਾਇਣ, ਸਗਲ ਘਟਾ ਮੈਂ ਤਾਗਾ, ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਅਨੁਰਾਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।